ਆਪੱਚ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਦੂਜੀ ਪਾਰਟੀ ਦਾ ਆਪਦੇ ਬਿਹਾਂ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲਾ ਮੈਂ ਹੀ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਆ ਮੈਂ ਜਾਂਦਾ ਵੀ ਨਹੀਂ ਆਇਆ ਜੇ ਮੁਬਾਰਕਾ ਹੋਣ ਤੁਹਾਨੂੰ ਤੁਹਾਡੇ ਖੁਆ ਕਰੇ ਖੁਸ਼ੀ ਦਾ ਮੌਕਾ ਹੈ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ ਕਹਿੰਦਾ ਲਾਂ ਕਿ ਨੂੰ ਮੈਨੂੰ ਐਂ ਸਮਝਦੇ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ ਨਹੀਂ ਕਰਦਾ ਕਰੋ ਪਰ ਕ ਟੁਕਟੇ ਇਹ ਤਾਂ ਦੇਖ ਲੋ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ ਤੁਸੀਂ ਲੜਾ ਕੇ ਆਏ ਉਹਨਾਂ ਨੂੰ ਸুইস ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗਰ ਨਹੀਂ ਜਾਂਦਾ ਜੀ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ। ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ। ਆਪਦੇ ਹੱਥ 'ਚ ਨਿਜ਼ਾਮ, ਆਪਦੇ ਹੱਥ 'ਚ ਸਿਸਟਮ ਲਾਓ। ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹੁਣ ਸਾਡੇ ਤੇ ਰਹਿਮ ਕਰਨਗੇ। ਜਦੋਂ ਹਈ ਨਹੀਂ ਰਹਿਮ ਉਹਨਾਂ ਦੇ। ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ। ਕੋਈ ਨਹੀਂ ਹੋਣਾ ਜਿਹੇਜਾ। ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ। ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ ਪਰ ਨਾ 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 ਬੜਾ ਸੋਹਣ ਸੋਹੜਾ ਕੱਪੜੇ ਪਾਗਾ ਆ ਆ ਜੋਪੀਆਂ ਤੂੰ ਕਿਨੇ ਗਨ ਬੁੱਧੂ ਬਣਾਇਆ ਮੈਂ ਇੰਨਿਆਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਵਾ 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 ਹੱਦ ਆਇਆ ਦੇਖਿਆ ਸੀ ਨਾ ਮੈਂ ਜੂੜਦਾ ਨਹੀਂ ਬੋਲਦਾ ਨਾ ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ ਇਹ ਦੱਸੋ ਵੀ ਕਮਾਲ ਆਪਾਂ ਆਪਣੇ ਫੋਫੜ ਲੜਿਆ ਹੋਵੇ ਨਾ ਆਪਾਂ ਬੁਲਾਉਂਦੇ ਨੇ ਉਹਨੂੰ ਵੀ ਨਹੀਂ ਯਾਰ ਪਰ ਬਾਕੀ ਗੁੱਸੇ ਹੋ ਜਾਣਗੇ ਯਾਰ ਛੱਡ ਪਰੇ ਫਿਰ ਕਹਿੰਦੇ ਨਹੀਂ ਤਰਾਇ ਨਹੀਂ ਤੇ ਤੂੰ ਉੱਪਰ ਉੱਠ ਕੇ ਆ ਕੰਮ ਤੇ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਬਿਠਾ ਲੋ ਤਾਂ ਫਿਰ ਐਨਾ ਗੱਲਾਂ ਕਰਕੇ ਉਹ ਮੈਨੂੰ ਲੱਗਦੇ ਨੇ ਮੈਂ ਵੀ ਇਹ ਤਾਂ ਬੋੜਾ ਸੱਚ ਬੋਲਦਾ ਯਾਰ ਮੈਂ ਬੋਲੂਗਾ ਮੈਂ ਤਾਂ ਮੈਨੂੰ ਬੋਲੂ ਸੋਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਬਰਤਾਂ ਤੇ ਭੁੱਖੜ ਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਆ ਹੁਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਮਹਾਤਮਾ ਗਾਂਧੀ ਜੀ ਉਹਨਾਂ ਕੋਲੇ ਕੁਰਤਿਆਂ ਦੀ ਕਮੀ ਨਹੀਂ ਸੀ ਬਿਰੋ ਕੋਈ ਕੁੜਤੇ ਨਹੀਂ ਹੈਗੇ ਸੀ Tata's Birla's.